ਆਇਆ ਸੀਗਾ। ਇਹਦਾ ਨਾਮ ਮੈਂ ਗੋਲੂ ਰੱਖਿਆ ਸੀ, ਫਿਰ ਇਹਨੇ ਅਖੰਡ ਕੀਰਤਨ ਦੱਸਿਆ ਅੰਮ੍ਰਿਤ ਛਕ ਲਿਆ, ਫਿਰ ਹਰਨਾਮ ਸਿੰਘ ਰੱਖ ਲਿਆ। ਉਹਦਾ ਜਰਨੈਲ ਸਿੰਘ ਵੀ ਨਾਂ ਰਿਹਾ। ਜਿਹੜਾ ਇਹਦਾ ਦਿੱਲੀ ਦਾ ਨਾਮ ਆ ਸ਼ਾਹਰੁਖ ਖਾਨ, ਉੱਦਾਂ ਪੁਰਾਣਾ ਇਸਲਾਮ ਦੇ ਵਿੱਚ ਆ, ਪਰ ਇਹ ਨਹੀਂ, ਇਹ ਇਸ ਮੁਸਲਮਾਨ ਵੀ ਨਹੀਂ ਹੈਗਾ। ਤੇ ਇਸ ਕਰਕੇ ਇਹਨੇ ਕਾਫੀ ਗਲਤੀਆਂ ਕਰ ਦਿੱਤੀਆਂ, ਜਿਵੇਂ ਕਿ ਕਈ ਤਰ੍ਹਾਂ ਦੀਆਂ ਗਲਤੀਆਂ, ਬ- ਮੈਂ ਇੰਨਾ ਕਹੂੰਗਾ ਬੱਜਰ ਕੁਰਹਿਤਾਂ ਕੀਤੀਆਂ ਇਹਨੇ।
ਸੱਤ ਵਜੇ।
ਤੇ ਇਸ ਕਰਕੇ ਅੱਜ ਇਹਦਾ ਬਾਣਾ ਵਧਾਤਾ ਤੇ ਹੁਣ ਅੱਜ ਤੋਂ ਬਾਅਦ ਇਹਦਾ ਬਾਣਾ ਜਿਹੜਾ ਇਹ ਇਸੇ ਤਰੀਕੇ ਨਾਲ ਇਹਨੂੰ ਅਸੀਂ ਪੈਂਟ ਸ਼ਰਟ ਅੰਗਰੇਜ਼ਾਂ ਦੀ ਵਰਦੀ ਦੇ ਕੇ ਤੇ ਤੋਰਾਂਗੇ।
ਸੱਤ
ਤੇ ਇਹ ਬਾਣੇ ਦੇ ਕੋਈ ਅਧਿਕਾਰੀ ਨਹੀਂ ਹੈਗੇ, ਬੱਜਰ ਕੁਰਹਿਤੀ ਹੈ। ਤੇ ਹੁਣ ਸਾਰੇ ਬੀਬੀਆਂ ਬੰਦੇ ਕੰਗਾ ਚੱਕ, ਸਾਰੀਆਂ ਬੀਬੀਆਂ ਬੰਦੇ ਸਾਵਧਾਨ ਹੋ ਜਾਓ।
ਚੁੱਕ।
ਤੇ ਹੁਣ ਇਹ ਨੀਲਾ ਬਾਣਾ ਜਿਹੜਾ ਖਾਲਸੇ ਦਾ ਨਾ, ਇਹ ਸ਼ਸਤਰ ਜਿਹੜੇ ਗੁਰੂ ਖਾਲਸੇ ਦੇ ਆ, ਇਹ ਡਰਾਮਾ ਨਹੀਂ ਹੈਗਾ।
ਬਿਲਕੁਲ ਸਹੀ।
ਕੁੱਟਣਾ ਨਹੀਂ ਇਹਨੂੰ, ਕੁਛ ਨਹੀਂ ਕਹਿਣਾ ਇਹਨੂੰ।
ਨਹੀਂ ਨਹੀਂ। ਸੱਤ ਵਜੇ।
ਬਸ ਇਹਦੀ ਇਹੀ ਸਜ਼ਾ ਹੈ ਕਿ ਇਹਦੇ ਕੋਲ ਇਹਦਾ ਦਿੱਤਾ ਹੋਇਆ ਰੈਂਕ, ਮੈਂ ਹੀ ਇਹਨੂੰ ਬਾਣਾ ਦਿੱਤਾ ਸੀਗਾ।
ਸੱਤ ਵਜੇ।
ਤੇ ਇਹਦੀ ਸੇਵਾ ਦੇਖ ਕੇ ਸਾਰੀ ਸਾਰੀ ਰਾਤ ਜੋੜਿਆਂ ਦੀ ਸੇਵਾ ਕਰਦਾ ਰਿਹਾ ਇਹ।
ਠੀਕ।
ਇਹ ਸੇਵਾ ਦੇ ਕੇ ਉਹਨੂੰ ਬਾਣਾ ਦਿੱਤਾ ਸੀ ਤੇ ਇਹਦੀ ਹੁਣ ਮਾੜੀਆਂ ਹਰਕਤਾਂ ਦੇਖ ਕੇ, ਬੱਜਰ ਕੁਰਹਿਤਾਂ ਦੇਖ ਕੇ ਤੇ ਬਾਣਾ ਵਧਾ ਦਿੱਤਾ ਗਿਆ ਹੈ। ਹੁਣ ਜਿਹੜੀ ਜਥੇਬੰਦੀ ਇਹਨੂੰ ਬਾਣਾ ਪਵਾਊਗੀ ਜਾਂ ਦਊਗੀ ਆਪਣਾ ਨਾਮ, ਉਹ ਜਥੇਬੰਦੀ ਆਪਣਾ ਪੜ੍ਹਿਆ ਵਿਚਾਰ ਲਵੇ।
ਸੱਤ ਵਜੇ।
ਰਹਿਣ ਨਹੀਂ ਦਵਾਂ ਕੱਖ ਉਹਨਾਂ ਦਾ। ਉਹ ਕੰਬ- ਸਿੰਘਾਂ ਵੱਲ ਮਾਰੋ ਸਾਰੇ ਵੱਲ। ਇਹ ਪੰਜ ਸਿੰਘਾਂ ਦੀ ਹਾਜ਼ਰੀ ਦੇ ਵਿੱਚ ਹੋ ਰਿਹਾ ਹੈ। ਤੇ ਇਹ ਸਿੰਘ ਦਸ਼ਮੇਸ਼ ਤਰਨਾ ਦਲ ਤੋਂ, ਆਪਣੀ ਫੋਟੋ ਦਿਖਾਓ। ਇਹ ਸਿੰਘ ਦਸ਼ਮੇਸ਼ ਤਰਨਾ ਦਲ ਤੋਂ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ। ਤੇ ਇਹ ਸਿੰਘ ਆਪਣੇ ਜਥੇ ਚੋਂ ਨੇ। ਤੇ ਇਹ ਸਿੰਘ ਮਹਾਰਾਜ ਦੀ ਕਿਰਪਾ ਨਾਲ, ਤੇ ਇਹ ਸਿੰਘ ਬੁੱਢਾ ਦਲ ਤੋਂ ਆ ਤੇ ਜਰਨੈਲ ਸਿੰਘ ਤੇ ਦਾਸ ਸਾਰੇ ਜਾਣਦੀ ਆ ਬਾਬਾ ਬੰਦਾ ਦਲ, ਦਮਦਮੀ ਟਕਸਾਲ ਭਿੰਡਰਾਂ ਵਾਲਾ ਜਥਾ ਤੇ ਸਾਡੇ ਗਿਆਨੀ ਸੇ ਸ਼ਮਸ਼ੇਰ ਸਿੰਘ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਬੰ- ਬੰਦਾ ਦਲ ਦਮਦਮੀ ਟਕਸਾਲ ਤੇ ਮੌਜੂਦਾ ਮੁਖੀ ਇਹ ਗੁਰਦਾਸਪੁਰ। ਹਾਂਜੀ, ਇਹ ਕਥਾਵਾਚਕ ਨੇ ਸਾਰਿਆਂ ਦੀ ਹਜ਼ੂਰੀ ਅੰਦਰ, ਇੱਥੇ ਸੱਤ ਸਿੰਘਾਂ ਦੀ ਹਜ਼ੂਰੀ ਅੰਦਰ ਬਾਣਾ ਜਿਹੜਾ ਵਧਾਇਆ ਗਿਆ ਆ। ਤੇ ਹੁਣ ਅਸੀਂ ਸਾਰਿਆਂ ਨੂੰ ਚੇਤਾਵਨੀ ਦਿੰਦੇ, ਇਹਨੂੰ ਵੀ ਚੇਤਾਵਨੀ ਦਿੰਦੇ ਹਾਂ, ਜੇ ਇਹਦੇ ਬਾਣਾ ਪਾਇਆ ਦੇਖ ਲਿਆ ਅਸੀਂ ਨੀਲਾ ਤੇ ਬਹੁਤ ਭਾਰੀ ਸਜ਼ਾਵਾਂ ਦਿੱਤੀਆਂ ਜਾਣਗੀਆਂ। ਗਲਤੀਆਂ ਕੀਤੀਆਂ, ਕਿੰਨੀਆਂ ਕੀਤੀਆਂ ਹੈਂ? ਹੁਣ ਜਿਹੜੀਆਂ ਤੂੰ ਗਲਤੀਆਂ ਕੀਤੀਆਂ, ਸਤਿਗੁਰ ਸਿੱਖ ਕਾ ਪਰਦਾ ਢਾਕੈ, ਗੁਰ ਕਾ ਸਿੱਖ ਬੇਕਾਰ ਤੇ ਹਟੇ। ਬਸ ਇੰਨਾ ਕਹੂੰਗਾ, ਬੱਜਰ ਕਰਤਾ ਕੀਤੀਆਂ, ਚਾਰੇ ਕੀਤੀਆਂ, ਚੜ੍ਹਦੀ ਕਲਾ। ਜਾ, ਤੈਨੂੰ ਕੁੱਟਣਾ ਨਹੀਂ ਹੁਣ।
ਚੱਲ ਜਾ। ਠੀਕ ਹੈ।
ਜਾ ਭੱਜ।
ਚੱਲ ਜਾ, ਠੀਕ ਹੈ ਵਾਹਿਗੁਰੂ।
ਲਾ ਲਓ ਜੀ।